ਜੰਮੂ ਕਸ਼ਮੀਰ ਦੇ ਕੁਲਗਾਮ ਦੇ ਅਖਲ ਜੰਗਲ ਵਿੱਚ ਭਾਰਤ ਦੀ ਫੌਜ ਦਾ ਆਪਰੇਸ਼ਨ ਅਖਲ ਪਿਛਲੇ ਹਫ਼ਤੇ 1 ਅਗਸਤ ਤੋਂ ਚੱਲ ਰਿਹਾ ਸੀ, ਜਿਸ ਵਿੱਚ ਬੀਤੀ ਰਾਤ ਸਮਰਾਲਾ ਦੇ ਨੇੜਲੇ ਪਿੰਡ ਮਾਨੂਪੁਰ ਦਾ ਫੌਜੀ ਜਵਾਨ ਪ੍ਰਿਤਪਾਲ ਪੁੱਤਰ ਹਰਬੰਸ ਸਿੰਘ ਸ਼ਹੀਦ ਹੋ ਗਿਆ। ਸ਼ਹੀਦ ਪ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਸਵੇਰੇ ਜਦੋਂ ਆਰਮੀ ਆਫਿਸ ਤੋਂ ਫੋਨ ਆਇਆ ਕਿ ਪ੍ਰਿਤਪਾਲ ਸਿੰਘ ਦੇ ਗੋਲੀ ਲੱਗਣ ਨਾਲ ਉਸ ਦੀ ਮੌਤ ਹੋ ਗਈ, ਤਾਂ ਪ੍ਰਿਤਪਾਲ ਦੇ ਪਰਿਵਾਰ ਨੂੰ ਗਹਿਰਾ ਸਦਮਾ ਲੱਗਿਆ।
ਹਰਪ੍ਰੀਤ ਸਿੰਘ ਆ, ਮੈਂ ਉਹਦਾ ਜੀ ਬੜਾ ਭਰਾ ਵਾਂ ਜੀ, ਪ੍ਰਿਤਪਾਲ ਸਿੰਘ ਦਾ ਜੀ।
ਤੇ ਕੀ ਸੁਨੇਹਾ ਆਇਆ ਤੇ ਕਦੋਂ ਪਤਾ ਲੱਗਿਆ ਤੁਹਾਨੂੰ?
ਸਰ, ਮਤਲਬ ਉਹਨਾਂ ਨਾਲ ਮੇਰੀ ਕੱਲ੍ਹ ਗੱਲ ਹੋਈ ਸੀਗੀ। ਕੱਲ੍ਹ ਵੀ ਉਹਨਾਂ ਦੀ ਫਾਇਰਿੰਗ ਚੱਲਦੀ ਪਈ ਸੀ, ਆਪਰੇਸ਼ਨ ਚੱਲ ਰਿਹਾ ਸੀ ਕੱਲ੍ਹ ਵੀ ਉਹਨਾਂ ਦਾ ਟੈਰਰਿਸਟ ਨਾਲ। ਅਤੇ ਸਵੇਰੇ ਉਹਨਾਂ ਨਾਲ, ਸਵੇਰੇ ਮੈਨੂੰ 5:30 ਵਜੇ ਸਰ ਕਾਲ ਆਈ ਸੀਗੀ ਉਹਨਾਂ ਦੇ ਫਰੈਂਡ ਦੀ ਸਰ। ਅਤੇ ਉਹ ਕਹਿੰਦਾ ਇੱਦਾਂ ਇੱਦਾਂ ਗੱਲਬਾਤ, ਕਹਿੰਦਾ ਆਪਣੇ ਪ੍ਰਿਤਪਾਲ ਦੇ ਯਾਰ ਸੱਟਾਂ ਸੁੱਟਾਂ ਵੱਜੀਆਂ, ਦੱਸ ਤਾਂ ਨਹੀਂ ਰਿਹਾ ਸੀ ਵੀ ਇੱਦਾਂ ਵੀ ਸ਼ਹੀਦ ਹੋ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਹੋਸਪਿਟਲ ਲੈ ਗਏ ਤੁਸੀਂ? ਕਹਿੰਦਾ ਹਾਂ। ਮੈਂ ਕਿਹਾ ਮੈਂ ਆ ਜਾਂਦਾ, ਕੋਈ ਨਹੀਂ, ਸਿੱਧੀ ਇੱਥੇ ਹੀ ਆ ਜਾਂਦਾ, ਹੋਸਪਿਟਲ 'ਚ ਆ ਜਾਂਦਾ, ਦੱਸ ਦੇ ਪਰ ਮੈਨੂੰ ਠੀਕ ਆ ਉਹ। ਦੱਸ ਨਹੀਂ ਰਿਹਾ, ਰੋਣ ਲੱਗ ਗਿਆ। ਫਿਰ ਮੈਂ ਸਮਝ ਗਿਆ ਸੀਗਾ ਵੀ ਇਹ ਕੋਈ ਗਲਤ ਗੱਲ ਹੋ ਗਈ ਸਰ ਕੋਈ। ਉਸ ਤੋਂ ਬਾਅਦ ਫਿਰ ਘੰਟੇ ਕੁ ਬਾਅਦ ਉੱਥੋਂ ਸ਼੍ਰੀਨਗਰ ਤੋਂ ਫੋਨ ਆਇਆ ਸਰ, ਯੂਨਿਟ ਤੋਂ ਇਹਨਾਂ ਦੀ ਤਾਂ ਉਹਨਾਂ ਨੇ ਦੱਸਿਆ ਵੀ ਪ੍ਰਿਤਪਾਲ ਸਿੰਘ ਸ਼ਹੀਦ ਹੋ ਗਿਆ ਜੀ।
ਕਿੰਨੀ ਕੁ ਦੇਰ ਹੋ ਗਈ ਸੀ ਮੈਰਿਜ ਨੂੰ ਇਹਨਾਂ ਦੀ?
ਸਰ, ਮੈਰਿਜ ਉਹਨਾਂ ਨੇ ਕਰਾਈ ਹੈ ਜੀ 24 ਫਰਵਰੀ ਨੂੰ। ਮੈਰਿਜ ਕਰਵਾ ਕੇ ਛੁੱਟੀ ਕੱਟ ਕੇ ਫਿਰ ਗਏ ਨੇ, ਅਪ੍ਰੈਲ ਦੇ ਵਿੱਚ ਚਲੇ ਗਏ। ਉਸ ਤੋਂ ਬਾਅਦ ਫਿਰ ਨਹੀਂ ਆਏ ਹੈਗੇ। ਹੁਣ ਛੁੱਟੀ ਆਉਣਾ ਸੀ ਉਹਨਾਂ ਨੇ, ਆਹੀ ਮਹੀਨੇ ਕਹਿ ਰਹੇ ਸੀ, ਕਹਿੰਦਾ ਛੁੱਟੀ ਆ ਜਾਊਂਗਾ ਲਾਸਟ ਤੱਕ, ਚੱਲ ਮੈਂ ਵੀ ਮੈਂ ਦੀਵਾਲੀ ਦਵੂਲੀ ਦੇਖ ਕੇ ਫਿਰ ਚੱਲ ਜੂੰਗਾ।
ਕਿੰਨੇ ਟਾਈਮ ਪਹਿਲਾਂ ਭਰਤੀ ਹੋਏ ਨੇ ਫੌਜ ਵਿੱਚ?
ਸਰ, ਉਹਨੂੰ ਹੋ ਗਏ 10 ਸਾਲ ਹੋ ਗਏ ਜੀ, 2015 ਚ ਭਰਤੀ ਹੋਇਆ ਸੀਗਾ।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ ਜਿਹੜਾ ਹੈਗਾ ਸਰਕਾਰਾਂ ਨੂੰ ਕੀ?
ਸਰ, ਸਾਡਾ ਭਾਈ ਗਿਆ ਜੀ, ਬਸ ਸਰਕਾਰਾਂ ਬਦਲਾ ਲੈਣ, ਹੁਣ ਕੀ ਕਰਨਾ, ਸਾਡਾ ਤਾਂ ਹੁਣ ਭਾਈ ਚਲਾ ਗਿਆ। ਜਿਹੜਾ ਹੁਣ ਇੱਕ ਰਹਿੰਦਾ ਉਹਨੂੰ ਵੀ ਚੱਕ ਦੇਣ ਜਾਂ ਤਾਂ ਜਿਹੜਾ ਫਿਰ ਰਿਹਾ ਉੱਥੇ, ਜਿਹੜਾ ਮਾਰ ਕੇ ਗਿਆ ਅੱਗੇ।
ਇਹਨੂੰ 10 ਸਾਲ ਹੋ ਗਏ ਜੀ।
ਤੇ ਰਾਤ ਦੀ ਕੋਈ ਕਾਲ ਆਈ ਸੀ ਕੀ?
ਤੜਕਿਓਂ ਕਾਲ ਆਈ ਸੀ ਜੀ 5, 5:30 ਵਜੇ। ਮੇਰੇ ਭਤੀਜੇ ਨੂੰ ਆਈ ਸੀਗੀ, ਸਾਹਿਬ ਦਾ ਫੋਨ ਆਇਆ ਸੀਗਾ ਅਫਸਰ ਤੋਂ, ਇਹਨੇ ਵੀ ਸ਼ਹੀਦ ਹੋ ਗਿਆ ਪ੍ਰਿਤਪਾਲ।
ਵਿਆਹ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਵਿਆਹ ਨੂੰ 4-5 ਕੁ ਮਹੀਨੇ ਹੀ ਹੋਏ ਸੀਗੇ ਜੀ।
ਫਸਟ ਟਾਈਮ ਵਿਆਹ ਤੋਂ ਬਾਅਦ ਆਏ, ਆ ਕੇ ਗਿਆ?
ਫੇਰ ਨਹੀਂ ਆਇਆ ਜੀ। ਹੁਣ ਤਾਂ ਹੁਣ।
ਤੇ ਚਾਅ ਵੀ ਪੂਰੇ ਨਹੀਂ ਹੋਏ ਹੋਣੇ ਵਿਆਹ ਦੇ ਤਾਂ।
4 ਕੁ ਮਹੀਨੇ ਹੋਏ ਨੇ ਜੀ, ਬਾਹਲਾ ਟਾਈਮ ਨਹੀਂ ਹੋਇਆ ਜੀ ਉਹਨੂੰ ਵਿਆਹ ਨੂੰ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ ਨਾਲ?
ਇਹਨਾਂ ਦੇ ਮੰਮੀ ਡੈਡੀ ਆ, ਦੋ ਭਰਾ ਨੇ, ਇੱਕ ਭਰਾ ਅੱਡ ਹੋਇਆ ਹੋਇਆ, ਇੱਕ ਭਰਾ ਨਾਲ ਰਹਿੰਦਾ ਬੜਾ, ਇਹ ਗਬਲਾ ਸੀਗਾ।
ਪਿੱਛੋਂ ਗੁਜ਼ਾਰਾ ਕਿਵੇਂ ਆ? ਬਾਕੀ ਕੀ ਕਰਦੇ ਨੇ ਛੋਟਾ?
ਬਸ ਜੀ, ਉਹ ਮੁੰਡਾ ਪ੍ਰਾਈਵੇਟ ਲੱਗਿਆ ਹੋਇਆ ਬੜਾ ਭਰਾ, ਇਹਦੇ ਉੱਤੇ ਹੀ ਸਹਾਰਾ ਸੀਗਾ ਜੀ ਮਾਂ ਬਾਪ ਨੂੰ।
ਕਿਵੇਂ ਦੇਖਦੇ ਹੋ ਸ਼ਹਾਦਤ ਨੂੰ?
ਬਸ ਕਿਵੇਂ ਜੀ, ਬਸ ਜੀ ਇਹ ਸਰਕਾਰਾਂ ਦੇ ਕੰਮ ਨੇ ਜੀ। ਜਦ ਹੁਣ ਭਰਤੀ ਕਰਨਾ ਹੁੰਦਾ ਫਿਰ ਪੂਰਾ ਸਾਰਾ ਕੱਦ ਕਾਠ ਸਾਥੀ ਸਾਰਾ, ਫਿਰ ਜਦ ਡੈੱਡ ਬਾਡੀ ਆਉਂਦੀ ਆ ਕਤਲਾਮ ਉਹਦਾ, ਕਿਸੇ ਦਾ ਸਿਰ ਨਹੀਂ, ਕਿਸੇ ਦੀ ਲੱਤ ਨਹੀਂ ਹੈਗੀ। ਅਤੇ ਗੌਰਮੈਂਟ ਨੂੰ ਸੋਚਣਾ ਚਾਹੀਦਾ ਵੀ ਇਹਨਾਂ ਦਾ ਨਾਸ ਕੀਤਾ ਜਾਵੇ ਅੱਤਵਾਦੀਆਂ ਦਾ।